ਇਹ ਮੇਰੇ ਪਿੰਡ ਦਾ ਬੋਹੜ ਹੈ, ਜਿੱਥੇ ਬੈਠ ਕੇ ਬਜ਼ੁਰਗ ਆਪਦਾ ਦੁੱਖ ਸੁੱਖ ਸਾਂਝਾ ਕਰਦੇ ਆ ਤੇ ਤਾਸ਼ ਖੇਡਦੇ ਆ, ਗੱਲਾਂ ਬਾਤਾਂ ਕਰਦੇ ਆ। ਇਹ ਪਾਰਕ ਸਾਰਾ ਜਿਹੜਾ ਉਸਾਰੀ ਅਧੀਨ ਹੈ, ਨਵਾਂ ਬਣ ਰਿਹਾ। ਬਹੁਤ ਸ਼ਾਨਦਾਰ ਪਾਰਕ ਬਣਾਇਆ ਜਾ ਰਿਹਾ। ਆਹ ਸੜਕਾਂ ਬਣ ਚੁੱਕੀਆਂ, ਕੁਛ ਰਹਿੰਦੀਆਂ। ਆਹ ਇੱਧਰ ਵੀ ਬਣਨ ਵਾਲੀਆਂ। ਇੱਧਰ ਆਹ ਲਾਇਬ੍ਰੇਰੀ ਜਿਹੜੀ, ਇਹਦੀ ਬਿਲਡਿੰਗ ਤਿਆਰ ਹੋ ਰਹੀ ਹੈ। ਤੇ ਇੱਧਰਲੇ ਪਾਸੇ ਛੱਪੜ ਦੀ ਜਗ੍ਹਾ ਤੇ ਇੱਧਰ ਦਰਖਤ ਕੁਛ ਲੱਗੇ ਆ, ਕੁਛ ਮਰ ਗਏ ਆ, ਹੋਰ ਲਾਉਣ ਵਾਲੇ ਆ। ਵਧੀਆ ਮਾਹੌਲ ਬਣਿਆ ਹੋਇਆ। ਅੱਗੇ ਛੱਪੜ ਆ, ਇਹ ਛੱਪੜ ਵੀ ਉਸਾਰੀ ਅਧੀਨ ਹੈ। ਇਹਦੇ ਚਾਰ ਚੁਫੇਰੇ ਜਿਹੜਾ ਰਸਤਾ ਬਣਾ ਕੇ ਤੇ ਇਹਦੇ ਤੇ ਦਰਖਤ ਲਾਏ ਜਾਣਗੇ ਤੇ ਇਹ ਇੱਕ ਝੀਲ ਦਾ ਰੂਪ ਧਾਰ ਲਵੇਗਾ ਤੇ ਵੇਖਣ ਵਿੱਚ ਬਹੁਤ ਹੀ ਵਧੀਆ ਨਜ਼ਾਰਾ ਹੋਵੇਗਾ। ਹੁਣ ਪਿੰਡ ਸ਼ਹਿਰਾਂ ਨਾਲੋਂ ਘੱਟ ਨਹੀਂ ਰਹੇ, ਪਿੰਡਾਂ ਵਿੱਚ ਵੀ ਉਹ ਸਹੂਲਤਾਂ ਆ ਰਹੀਆਂ ਤੇ ਜਿਸ ਕਰਕੇ ਹੁਣ ਪਿੰਡਾਂ 'ਚ ਲੋਕ ਰਹਿਣਾ ਪਸੰਦ ਕਰਦੇ ਆ, ਕਿਉਂਕਿ ਇੱਥੇ ਵਾਤਾਵਰਨ ਵੀ ਵਧੀਆ ਮਿਲਦਾ ਹੈ, ਖਾਣ ਪੀਣ ਵੀ ਪਿੰਡਾਂ ਦਾ ਚੰਗਾ, ਦੁੱਧ ਸਹੀ ਮਿਲ ਜਾਂਦਾ, ਸਬਜ਼ੀਆਂ ਮਿਲ ਜਾਂਦੀਆਂ। ਤੇ ਇਸ ਕਰਕੇ ਹੁਣ ਜਿਹੜਾ ਕੋਈ ਨੌਕਰੀ ਪੇਸ਼ਾ ਬੰਦਾ ਹੀ ਸ਼ਹਿਰ ਰਹਿਣ ਨੂੰ ਤਰਜੀਹ ਦਿੰਦਾ। ਵੈਸੇ ਸ਼ਹਿਰ ਨਾਲੋਂ ਪਿੰਡਾਂ 'ਚ ਸਫਾਈ ਵਗੈਰਾ ਵੀ ਜ਼ਿਆਦਾ ਆ, ਨਵੇਂ ਨਵੇਂ ਮਕਾਨ ਬਣ ਰਹੇ ਆ, ਕੋਠੀਆਂ ਪੈ ਰਹੀਆਂ ਆ। ਹੁਣ ਕੋਈ ਸ਼ਹਿਰ ਤੇ ਪਿੰਡ ਦਾ ਕੋਈ ਫਰਕ ਨਜ਼ਰ ਨਹੀਂ ਆਉਂਦਾ। ਤੇ ਸਿਆਣਿਆਂ ਨੇ ਸੱਚ ਹੀ ਕਿਹਾ ਕਿ ਪਿੰਡਾਂ ਵਿੱਚ ਰੱਬ ਵੱਸਦਾ ਹੈ।
ਬਾਅਦ ਚ ਕਰਦਾ ਪੱਕਾ ਨੂੰ ਕਿਹਾ ਥੋੜ੍ਹਾ ਜਿਹਾ ਲਾ
ਦੇ। ਤੁਹਾਡੇ ਲੱਗ ਜਾਓ ਫੋਟੋ ਵਾਲੀ। ਪਾਣੀ ਤੁਸੀਂ ਪਾਓ ਖਾਂ। ਨਹੀਂ, ਨਹੀਂ, ਪਾਣੀ ਤੁਸੀਂ ਪਾਓ। ਸਰਪੰਚ ਸਾਹਿਬ ਪਾਉਣਗੇ, ਵੱਡਿਆਂ ਦਾ ਆਸ਼ੀਰਵਾਦ ਵੀ ਚਾਹੀਦਾ ਨਾ। ਸਰਪੰਚ ਪਾਉਣਗੇ ਸ਼ੁਭ ਹੱਥਾਂ ਨਾਲ। ਹਾਂਜੀ। ਮੈਂਬਰ ਦਾ ਪਵਾ ਦਿਓ ਥੋੜ੍ਹਾ ਥੋੜ੍ਹਾ।
ਪਹਿਲਾਂ ਤੜ ਵੀ।
ਮੂੰਹ ਮਿੱਠਾ ਕਰਾਓ ਜੀ।
ਆਓ ਚੌਹਾਨ ਸਾਹਿਬ।
ਕੋਈ ਨਹੀਂ, ਕੋਈ ਨਹੀਂ, ਲੈ ਲੈਂਦੇ ਹਾਂ, ਕਰੋ। ਇੱਕ ਮਿੰਟ।
ਆ ਮਣੀ।
ਆ ਵੇ, ਆ ਵੇ ਇੱਧਰ।